ਮੇਰਾ ਨਾਮ ਮੱਘਰ ਸਿੰਘ ਹੈ ਜੀ, ਸਨ ਭਾਗ ਸਿੰਘ, ਪਿੰਡ ਪੰਧੇਰ, ਜ਼ਿਲ੍ਹਾ ਬਰਨਾਲਾ ਜੀ ਸਾਡਾ, ਪੰਜਾਬ। ਮੈਨੂੰ ਪੀਲੀਆ ਹੋ ਗਿਆ ਸੀ ਜੀ, ਪਹਿਲਾਂ ਬਠਿੰਡੇ ਦਾਖਲ ਰਹੇ ਜੀ, ਉੱਥੋਂ ਦਵਾਈ ਵੀ ਚੱਲਦੀ ਰਹੀ ਮਹੀਨਾ। ਛੱਬੀ ਸਤਾਈ ਤੋਂ ਪੀਲੀਆ ਨਹੀਂ ਘਟਿਆ ਜੀ। ਹੁਣ ਇੱਥੋਂ ਬਾਈ ਦਿਨ ਹੋ ਗਏ ਜੀ, ਹੁਣ ਪੰਜ ਕੁ ਪੁਆਇੰਟ ਰਹਿ ਗਿਆ ਪੀਲੀਆ ਜੀ, ਨੋਰਮਲ ਹੈ ਸਾਰਾ, ਠੀਕ ਹੈ।
ਤਕਲੀਫਾਂ ਤਕਲੀਫਾਂ ਕਿਵੇਂ?
ਤਕਲੀਫ ਠੀਕ ਹੈ ਜੀ, ਭੁੱਖ ਭੁੱਖ ਲੱਗਦੀ ਹੈ ਸਾਰੀ, ਨੀਂਦ ਵਧੀਆ ਆਉਂਦੀ ਹੈ।
ਦਰਦ?
ਦਰਦ ਕੋਈ ਨਹੀਂ।
ਮੱਘਰ ਸਿੰਘ, ਪਿਤਾ ਜੀ ਦਾ ਨਾਮ ਭਾਗ ਸਿੰਘ, ਪਿੰਡ ਪੰਧੇਰ, ਜ਼ਿਲ੍ਹਾ ਬਰਨਾਲਾ। ਇਹਨਾਂ ਨੂੰ ਸ਼ੂਗਰ ਵੀ ਹੈ, ਲਿਵਰ ਸਰੋਸਿਸ ਵੀ ਸੀ, ਪਿੱਤੇ 'ਚ ਪੱਥਰੀਆਂ ਵੀ ਸੀ। ਸਤਾਈ ਪੁਆਇੰਟ ਸੀਰਮ ਬਿਲੀਰੂਬਿਨ ਹੋ ਗਿਆ ਸੀ। ਇਹ ਬਠਿੰਡਾ ਦੋ ਤਿੰਨ ਹਸਪਤਾਲਾਂ 'ਚ ਦਾਖਲ ਰਹਿ ਕੇ ਆਏ ਸੀ, ਕੋਈ ਇੰਪਰੂਵਮੈਂਟ ਨਹੀਂ ਆਈ। ਬਾਈ ਫਰਵਰੀ ਨੂੰ ਮੇਰੇ ਕੋਲ ਆਏ ਸੀ ਇੱਥੇ। ਪੰਜ ਦਿਨਾਂ ਦੀ ਦਵਾਈ ਦਿੱਤੀ, ਫਿਰ ਸੱਤ ਦਿਨਾਂ ਦੀ, ਫਿਰ ਦਸ ਦਿਨਾਂ ਦੀ ਦਵਾਈ ਦਿੱਤੀ। ਵੀਹ ਦਿਨਾਂ ਦੇ ਵਿੱਚ ਇਹਨਾਂ ਦਾ ਪੀਲੀਆ ਸਤਾਈ ਤੋਂ ਘਟ ਕੇ ਅੱਜ ਪੰਜ ਪੁਆਇੰਟ ਚਾਰ ਆ ਗਿਆ। ਪੇਟ 'ਚ ਇਹਨਾਂ ਦੇ ਪਾਣੀ ਭਰਿਆ ਹੋਇਆ ਸੀ, ਉਹ ਵੀ ਠੀਕ ਹੋ ਗਿਆ। ਦਰਦ ਵੀ ਠੀਕ ਹੈ। ਪੈਰਾਂ ਤੇ ਸਵੈਲਿੰਗ ਸੀ, ਉਹ ਸਾਰਾ ਕੁਝ ਨੋਰਮਲ ਹੈ। ਖਾਣਾ ਪੀਣਾ ਵਧੀਆ ਲੱਗ ਗਿਆ, ਦਰਦ ਵਗੈਰਾ ਬਿਲਕੁਲ ਬੰਦ ਹੈ। ਹੁਣ ਇਹਨਾਂ ਨੂੰ ਦਸ ਦਿਨਾਂ ਦੀ ਦਵਾਈ ਦਿੰਦੇ ਹੈਗੇ। ਸਰੋਸਿਸ ਵੀ ਸੀ, ਸਰੋਸਿਸ 'ਚੋਂ ਵੀ ਇਹ ਇੱਕ ਮਹੀਨੇ ਦੇ ਅੰਦਰ ਅੰਦਰ ਬਾਹਰ ਨਿਕਲ ਜਾਣਗੇ। ਤੁਹਾਨੂੰ ਕਹਿਣਾ ਚਾਹੁੰਦਾ ਵੀ ਸਾਡਾ ਇਲਾਜ ਪਿਓਰ ਆਯੁਰਵੈਦਿਕ ਇਲਾਜ ਹੈ। ਜੇ ਇਸ ਪ੍ਰਕਾਰ ਦੀ ਕਿਸੇ ਪ੍ਰਕਾਰ ਦੀ ਸਮੱਸਿਆ ਹੈ, ਕੋਈ ਦਾਖਲ ਹੋਣ ਦੀ ਲੋੜ ਨਹੀਂ, ਆਰਾਮ ਨਾਲ ਆਓ। ਰੂਟੀਨ 'ਚ ਅਸੀਂ ਦਵਾਈ ਦੇ ਕੇ ਘਰੇ ਪੇਸ਼ੈਂਟ ਨੂੰ ਘੰਟੇ 'ਚ ਭੇਜ ਦਿੰਦੇ ਹਾਂ। ਜੈ ਆਯੁਰਵੇਦ।